ਭਾਰਤੀ ਉਦਮੀ shruti chaturvedi ਨੇ ਅਲਾਸਕਾ ਦੇ ਇੱਕ ਹਵਾਈ ਅੱਡੇ ਤੇ ਅੱਠ ਘੰਟੇ ਤੱਕ ਹਿਰਾਸਤ ਵਿੱਚ ਰੱਖੇ ਜਾਣ ਦੇ ਆਪਣੇ ਦੁਖਦਾਈ ਅਨੁਭਵ ਨੂੰ ਸਾਂਝਾ ਕੀਤਾ, ਜਦੋਂ ਹਵਾਈ ਅੱਡੇ ਦੀ ਸੁਰੱਖਿਆ ਨੇ ਉਸਦੇ ਸਮਾਨ ਵਿੱਚ ਇੱਕ ਪਾਵਰ ਬੈਂਕ ਨੂੰ ਸ਼ੱਕੀ ਦੱਸਿਆ ਸੀ। ਅੱਜ ਸਵੇਰੇ ਐਕਸ ਤੇ ਇੱਕ ਪੋਸਟ ਵਿੱਚ ਇੰਡੀਆ ਐਕਸ਼ਨ ਪ੍ਰੋਜੈਕਟ ਅਤੇ ਚੇਪਾਨੀ ਦੇ ਸੰਸਥਾਪਕ ਚਤੁਰਵੇਦੀ ਨੇ ਇਸ ਮੁਸ਼ਕਿਲ ਨੂੰ ਸਭ ਤੋਂ ਭੈੜਾ ਦੱਸਿਆ ਇਸ ਮੁਸ਼ਕਿਲ ਨੂੰ ਸਭ ਤੋਂ ਭੈੜਾ ਦੱਸਿਆ। ਚਤੁਰਵੇਦੀ ਦੇ ਅਨੁਸਾਰ ਇਹ ਘਟਨਾ ਐਂਕਰੇਜ ਹਵਾਈ ਅੱਡੇ ਤੇ ਵਾਪਰੀ, ਜਿੱਥੇ ਉਸ ਨੂੰ ਕਈ ਤਰ੍ਹਾਂ ਦੀਆਂ ਅਸੁਵਿਧਾਜਨਕ ਅਤੇ ਹਮਲਾਵਰ ਪ੍ਰਕਿਰਿਆਵਾਂ ਦਾ ਸਾਹਮਣਾ ਕਰਨਾ ਪਿਆ। ਉਸਨੇ ਦਾਅਵਾ ਕੀਤਾ ਕਿ ਉਸ ਨੂੰ ਉਸਦੇ ਗਰਮ ਕੱਪੜੇ ਉਤਾਰ ਦਿੱਤੇ ਗਏ, ਇੱਕ ਠੰਡੇ ਕਮਰੇ ਵਿੱਚ ਉਡੀਕ ਕਰਨ ਲਈ ਮਜਬੂਰ ਕੀਤਾ ਗਿਆ ਅਤੇ ਪੁਲਿਸ ਅਤੇ ਐਫ ਬੀ ਆਈ ਏਜੰਟ ਦੋਵਾਂ ਦੁਆਰਾ ਪੁੱਛਗਿੱਛ ਕੀਤੀ ਗਈ। ਅਧਿਕਾਰੀਆਂ ਨੇ ਉਸ ਨੂੰ ਟਾਇਲਟ ਦੀ ਵਰਤੋਂ ਕਰਨ ਦੀ ਇਜਾਜ਼ਤ ਵੀ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਉਸ ਦਾ ਮੋਬਾਈਲ ਫੋਨ ਅਤੇ ਬਟੂਆ ਵੀ ਲੈ ਲਿਆ, ਜਿਸ ਨਾਲ ਉਸ ਨੂੰ ਕੋਈ ਵੀ ਫੋਨ ਕਾਲ ਕਰਨ ਤੋਂ ਰੋਕਿਆ ਗਿਆ। ਕਲਪਨਾ ਕਰੋ ਕਿ ਪੁਲਿਸ ਅਤੇ ਐਫ ਬੀ ਆਈ ਦੁਆਰਾ ਅੱਠ ਘੰਟੇ ਲਈ ਹਿਰਾਸਤ ਵਿੱਚ ਲਿਆ ਜਾਵੇ, ਸਭ ਤੋਂ ਹਾਸੋਹੀਣੀਆਂ ਗੱਲਾਂ ਤੋਂ ਪੁੱਛਗਿੱਛ ਕੀਤੀ ਜਾਵੇ, ਕੈਮਰੇ ਤੇ ਇੱਕ ਪੁਰਸ਼ ਅਧਿਕਾਰੀ ਦੁਆਰਾ ਸਰੀਰਕ ਤੌਰ ਤੇ ਜਾਂਚ ਕੀਤੀ ਜਾਵੇ, ਗਰਮ ਕੱਪੜੇ, ਮੋਬਾਈਲ ਫੋਨ, ਬਟੂਆ ਲਾਹ ਦਿੱਤਾ ਜਾਵੇ, ਠੰਡੇ ਕਮਰੇ ਵਿੱਚ ਰੱਖਿਆ ਜਾਵੇ, ਟਾਇਲਟ ਦੀ ਵਰਤੋਂ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ ਜਾਂ ਇੱਕ ਵੀ ਫੋਨ ਕਾਲ ਨਾ ਕੀਤੀ ਜਾਵੇ, ਤੁਹਾਡੀ ਉਡਾਨ ਖੁੰਝ ਜਾਵੇ। ਇਹ ਸਭ ਇਸ ਲਈ ਕਿਉਂਕਿ ਹਵਾਈ ਅੱਡੇ ਦੀ ਸੁਰੱਖਿਆ ਨੇ ਤੁਹਾਡੇ ਹੈਂਡਬੈਗ ਵਿੱਚ ਪਾਵਰ ਬੈਂਕ ਨੂੰ ਸ਼ੱਕੀ ਪਾਇਆ। ਚਤੁਰਵੇਦੀ ਨੇ ਆਪਣੀ ਪੋਸਟ ਵਿੱਚ ਲਿਖਿਆ। ਉਸਨੇ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਟੈਗ ਕਰਦੇ ਹੋਏ ਇਸ ਮੁਸ਼ਕਿਲ ਤੇ ਆਪਣੀ ਨਿਰਾਸ਼ਾ ਵੀ ਪ੍ਰਗਟ ਕੀਤੀ ਅਤੇ ਅੱਗੇ ਕਿਹਾ, ਮੈਨੂੰ ਕਲਪਨਾ ਕਰਨ ਦੀ ਜ਼ਰੂਰਤ ਨਹੀਂ ਹੈ, ਪਹਿਲਾਂ ਹੀ ਸਭ ਤੋਂ ਮਾੜੇ ਸੱਤ ਘੰਟੇ ਲੰਘ ਗਏ ਅਤੇ ਅਸੀਂ ਸਾਰੇ ਜਾਣਦੇ ਹਾਂ ਕਿ ਕਿਉਂ। U S Transportation Security Administration T S A ਦੀ ਅਧਿਕਾਰਤ ਵੈਬਸਾਈਟ ਦੇ ਅਨੁਸਾਰ ਬੈਟਰੀਆਂ ਵੱਲੋਂ ਪੋਰਟੇਬਲ ਚਾਰਜਰ ਜਾਂ power bank carry on bag ਵਿੱਚ ਪੈਕ ਕੀਤੇ ਜਾਣੇ ਚਾਹੀਦੇ ਹਨ, ਚੈੱਕ ਕੀਤੇ ਸਮਾਨ ਵਿੱਚ ਨਹੀਂ। ਚਤੁਰਵੇਦੀ ਨੇ ਕਿਹਾ ਕਿ ਉਸ ਦਾ ਕੈਰੀ ਔਨ ਬੈਗ ਵਿੱਚ ਸੀ, ਜਿਸ ਤੋਂ ਪਤਾ ਲੱਗਦਾ ਹੈ ਕਿ ਪ੍ਰਤੀਕਿਰਿਆ ਅਨੁਪਾਤਕ ਸੀ। ਇਹ ਘਟਨਾ ਅਮਰੀਕੀ ਅਧਿਕਾਰੀਆਂ ਦੁਆਰਾ ਵਿਦੇਸ਼ਾਂ ਤੋਂ ਆਉਣ ਵਾਲੇ ਯਾਤਰੀਆਂ ਦੀ ਵੱਧ ਰਹੀ ਜਾਂਚ ਦੇ ਵਿਚਕਾਰ ਆਈ ਹੈ, ਖਾਸ ਕਰਕੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵਿਆਪਕ ਕਾਰਵਾਈ ਦੇ ਪਿਛੋਕੜ ਦੇ ਵਿਰੁੱਧ। ਭਾਰਤੀ ਨਾਗਰਿਕਾਂ ਨੇ ਹਾਲ ਹੀ ਵਿੱਚ ਦੁਰਵਿਵਹਾਰ ਦੀ ਰਿਪੋਰਟ ਕੀਤੀ ਹੈ, ਜਿਸ ਵਿੱਚ ਦੇਸ਼ ਨਿਕਾਲੇ ਦੌਰਾਨ ਬੇੜੀਆਂ ਪਾਉਣਾ ਵੀ ਸ਼ਾਮਿਲ ਹੈ, ਜਦੋਂ ਕਿ ਭਾਰਤ ਉਹਨਾਂ ਤਰਤਾਲੀ ਦੇਸ਼ਾਂ ਵਿੱਚ ਸ਼ਾਮਿਲ ਨਹੀਂ ਹੈ ਜਿਨ੍ਹਾਂ ਨੂੰ ਹਾਲ ਹੀ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਦੇ ਪਾਬੰਦੀਸ਼ੁਦਾ ਇਮੀਗ੍ਰੇਸ਼ਨ ਪ੍ਰਸਤਾਵ ਦੁਆਰਾ ਨਿਸ਼ਾਨਾ ਬਣਾਇਆ ਗਿਆ। ਪਾਕਿਸਤਾਨ, ਅਫਗਾਨਿਸਤਾਨ ਅਤੇ ਭੂਟਾਨ ਵਰਗੇ ਗੁਆਂਢੀ ਦੇਸ਼ ਨੇ। ਚਤੁਰਵੇਦੀ ਦਾ ਤਜਰਬਾ ਅਮਰੀਕੀ ਇਮੀਗ੍ਰੇਸ਼ਨ ਨੀਤੀਆਂ, ਖਾਸ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਅਧੀਨ, ਪ੍ਰਤੀ ਵਧਦੀਆਂ ਚਿੰਤਾਵਾਂ ਨੂੰ ਉਜਾਗਰ ਕਰਦਾ। ਅਮਰੀਕੀ ਹਵਾਈ ਅੱਡਿਆਂ ਤੇ ਸਖਤ ਉਪਾਵਾਂ ਦੇ ਨਤੀਜੇ ਵਜੋਂ ਯਾਤਰੀਆਂ, ਜਿਨ੍ਹਾਂ ਵਿੱਚ ਸੈਲਾਨੀ ਅਤੇ ਵੀਜ਼ਾ ਧਾਰਕ ਸ਼ਾਮਿਲ ਨੇ, ਉਹਨਾਂ ਨੂੰ ਲੰਬੇ ਸਮੇਂ ਲਈ ਹਿਰਾਸਤ ਵਿੱਚ ਲਏ ਜਾਣ ਦੀਆਂ ਕਈ ਰਿਪੋਰਟਾਂ ਆਈਆਂ, ਜਿਸ ਕਾਰਨ ਜਰਮਨੀ ਅਤੇ ਕੈਨੇਡਾ ਵਰਗੇ ਦੇਸ਼ਾਂ ਨੇ ਅਮਰੀਕਾ ਲਈ ਆਪਣੀਆਂ ਯਾਤਰਾ ਸਲਾਹਾਂ ਨੂੰ ਅਪਡੇਟ ਕੀਤਾ। ਉਹ ਬਾਅਦ ਵਿੱਚ ਦੱਸਦੀ ਹੈ ਕਿ ਅਮਰੀਕਾ ਛੱਡਣ ਤੋਂ ਬਾਅਦ ਹੀ ਇਸ ਘਟਨਾ ਬਾਰੇ ਪੋਸਟ ਕਰ ਸਕੀ। ਇੱਕ ਫਾਲੋਅਪ ਪੋਸਟ ਵਿੱਚ ਉਸਨੇ ਕਿਹਾ, ਹੈਲੋ, ਮੈਂ ਠੀਕ ਹਾਂ ਅਤੇ ਇਹ ਪੋਸਟ ਮੈਂ ਅਮਰੀਕਾ ਤੋਂ ਬਾਹਰ ਹੋਣ ਤੋਂ ਬਾਅਦ ਹੀ ਪੋਸਟ ਕੀਤੀ। ਉਹਨਾਂ ਨੇ ਮੈਨੂੰ ਅਤੇ ਮੇਰੇ ਦੋਸਤ ਨੂੰ ਅੱਠ ਘੰਟੇ ਦੀ ਬਕਵਾਸ ਅਤੇ ਕੁਝ ਨਾ ਲੱਭਣ ਤੋਂ ਬਾਅਦ ਜਾਣ ਦਿੱਤਾ। ਉਹਨਾਂ ਨੇ ਫਿਰ ਵੀ ਪੂਰਾ ਸਮਾਨ ਵਾਲਾ ਬੈਗ ਆਪਣੇ ਕੋਲ ਰੱਖ ਲਿਆ ਅਤੇ ਸਮਾਨ ਰੱਖਣ ਲਈ ਇੱਕ ਬੇਤੁਕੀ ਡਫਲ ਦਿੱਤੀ। ਖੈਰ, ਗੱਲ ਇਹ ਹੈ ਕਿ ਭਾਰਤ ਤੋਂ ਬਾਹਰ ਭਾਰਤੀ ਕਾਫੀ ਸ਼ਕਤੀਹੀਨ ਹਨ, ਖਾਸ ਕਰਕੇ ਜਦੋਂ ਤੁਹਾਨੂੰ ਭਾਰਤ ਵਿੱਚ ਕਿਸੇ ਨੂੰ ਫੋਨ ਕਰਨ ਦੀ ਵੀ ਇਜਾਜ਼ਤ ਨਹੀਂ ਹੈ। shruti chaturvedi ਦੀ ਪੋਸਟ ਨੇ ਸੋਸ਼ਲ ਮੀਡੀਆ ਉਪਭੋਗਤਾਵਾਂ ਵਿੱਚ ਵਿਦੇਸ਼ਾਂ ਵਿੱਚ ਭਾਰਤੀ ਯਾਤਰੀਆਂ ਨਾਲ ਹੋਣ ਵਾਲੇ ਸਲੂਕ ਤੇ ਚਿੰਤਾ ਪੈਦਾ ਕਰ ਦਿੱਤੀ। ਇਸ ਤੋਂ ਪਹਿਲਾਂ ਚਤੁਰਵੇਦੀ ਨੇ ਅਲਾਸਕਾ ਵਿੱਚ ਛੁੱਟੀਆਂ ਮਨਾਉਣ ਦੀਆਂ ਆਪਣੀਆਂ ਕਈ ਪੋਸਟਾਂ ਸਾਂਝੀਆਂ ਕੀਤੀਆਂ ਸਨ, ਜਿਸ ਵਿੱਚ ਇੱਕ ਬਰਫ਼ ਦੇ ਝਰਨੇ ਤੱਕ ਹਾਈਕਿੰਗ ਦੀਆਂ ਫੋਟੋਆਂ ਸਨ। ਤੀਹ ਮਾਰਚ ਨੂੰ ਉਸਨੇ ਅਲਾਸਕਾ ਵਿੱਚ ਵੇਖੀਆਂ ਗਈਆਂ ਉੱਤਰੀ ਰੋਸ਼ਨੀਆਂ ਦੀਆਂ ਫੋਟੋਆਂ ਵੀ ਸਾਂਝੀਆਂ ਕੀਤੀਆਂ।